ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਸੰਘਰਸ਼ ਕਮੇਟੀ ਵੱਲੋਂ ਇੱਥੇ ਬਿਲਗੇ 'ਚ ਸਰਕਾਰ ਦੇ ਵਾਅਦਾ ਖਿਲਾਫੀ ਵਿਰੁੱਧ ਘੜਾ ਭੰਨਿਆ ਆ, ਉਹਨਾਂ ਦੇ ਪਾਪਾਂ ਦਾ ਘੜਾ ਭੰਨਿਆ ਆ ਮੁਲਾਜ਼ਮਾਂ ਨੇ। ਆ ਜਿਹੜੀ ਲਖਨਪਾਲ ਕਮੇਟੀ ਦੀ ਰਿਪੋਰਟ ਹੈ, ਇਹਦੇ ਵਿਰੋਧ 'ਚ ਮੁਲਾਜ਼ਮਾਂ ਨੇ ਸਾਰੇ ਪੰਜਾਬ 'ਚ ਆ ਘੜਾ ਭੰਨ ਦਾ ਐਕਸ਼ਨ ਚੱਲ ਰਿਹਾ ਹੈ 20 ਤੋਂ 24 ਤਰੀਕ ਤੱਕ। ਸਾਡੀ ਮੰਗ ਹੈਗੀ ਹੈ ਕਿ ਜਿਹੜੀ ਪੇ ਕਮਿਸ਼ਨ ਬੈਠਾ ਹੋਇਆ ਆ, ਇਹਦੀ ਰਿਪੋਰਟ ਜਲਦ ਤੋਂ ਜਲਦ ਰਿਲੀਜ਼ ਕਰਨੀ ਚਾਹੀਦੀ ਤੇ ਪੰਜਾਬ ਸਰਕਾਰ ਦੇ ਜਿਹੜੇ ਮੁਲਾਜ਼ਮ ਹੈ, ਉਹਨਾਂ ਦੇ ਜਿਹੜੇ ਪੇ ਸਕੇਲ ਹੈ, ਉਹਨਾਂ ਦੇ ਅਲਾਉਂਸਸ ਹੈਗੇ ਆ, ਉਹ ਸੈਂਟਰ ਦੇ ਪੇ ਕਮਿਸ਼ਨ ਨਾਲ ਲਿੰਕ ਨਾ ਕਰਨ। ਇਹ ਚਿੱਠੀ ਵਾਪਸ ਲੈਣੀ ਚਾਹੀਦੀ ਸਰਕਾਰ ਨੂੰ। ਜੋ ਮਰਜ਼ੀ ਹੋ ਜਾਏ, ਆ ਚਿੱਠੀ ਲਾਗੂ ਨਹੀਂ ਹੋਣ ਦੇਣੀ ਮੁਲਾਜ਼ਮਾਂ ਨੇ, ਨਾ ਪੈਨਸ਼ਨਰਾਂ ਨੇ ਲਾਗੂ ਹੋਣ ਦੇਣੀ ਪੰਜਾਬ ਸਰਕਾਰ ਨੇ। ਇੱਥੇ ਪੰਜਾਬ 'ਚ ਲਾਗੂ ਨਹੀਂ ਹੋਣ ਦੇਣੀ ਇਹਨਾਂ ਨੇ। ਤੇ ਜਿਹੜੇ ਕੱਚੇ ਮੁਲਾਜ਼ਮ ਹੈ, ਕੰਟਰੈਕਟ 'ਚ ਮੁਲਾਜ਼ਮ ਹੈ, ਜਿੱਦਾਂ ਸਰਕਾਰ ਨੇ ਵਾਅਦਾ ਕੀਤਾ ਸੀ ਜਦੋਂ ਕਾਂਗਰਸ ਦੀ ਸਰਕਾਰ ਆਈ ਸੀ ਕਿ ਆਂਦੇ ਸਾਰ ਹੀ ਇਹਨਾਂ ਨੂੰ ਪੱਕੇ ਕਰ ਦਾਂਗੇ, ਪਰ ਸਾਨੂੰ ਲੱਗਦਾ ਹੈ ਕਿ ਜਿਹੜੀ ਨਵੀਂ ਸਰਕਾਰ ਨੇ ਕਾਰਸਤਾਨੀ ਕੀਤੀ ਹੈ, ਗਵਰਨਰ ਤੋਂ ਇਹਨਾਂ ਨੇ ਆ ਪ੍ਰੋਸੈਸ ਕਰਾ ਲਿਆ ਆ, ਪਾਸ ਕਰਾ ਲਿਆ ਆ। ਉਹਦੇ 'ਚ ਜਿਹੜੀ ਅਕਾਲੀ ਸਰਕਾਰ ਨੇ ਮਾੜਾ ਮੋਟਾ ਪੱਕੇ ਹੋਣ ਦੀ ਜਿਹੜੀ ਉਮੀਦ ਸੀ, ਉਹ ਉਮੀਦ ਵੀ ਨਾਉਮੀਦੀ 'ਚ ਬਦਲ ਗਈ ਹੈ ਹੁਣ। ਇਹ ਕੱਚੇ ਮੁਲਾਜ਼ਮ, ਕੰਟਰੈਕਟ ਵਾਲੇ ਮੁਲਾਜ਼ਮ, ਇਹਨਾਂ ਨੂੰ ਪੱਕੇ ਕਰਨਾ ਚਾਹੀਦਾ। ਜਿਹੜੇ ਕਰੋਨਾ ਵਾਰੀਅਰਸ ਹੈਗੇ ਆ ਸਾਡੇ, ਖਾਸ ਕਰ ਸਿਹਤ ਮੁਲਾਜ਼ਮ, ਇਹਨਾਂ ਨੂੰ ਤਨਖਾਹ ਜਿਹੜੀ ਨਹੀਂ ਮਿਲੀ ਹੈ, ਇਹਨਾਂ ਨੂੰ ਤਨਖਾਹ ਰਿਲੀਜ਼ ਕਰਨੀ ਚਾਹੀਦੀ ਹੈ ਤੇ ਇਹਨਾਂ ਨੂੰ ਹਰ ਹਾਲਤ 'ਚ ਪੱਕੇ ਕਰਨਾ ਚਾਹੀਦਾ।
Thanks.